ਹਾਂਜੀ, ਆਹ ਹੀ ਲੈ ਕੇ ਆਂਦਾ ਕੱਲ੍ਹ ਸ਼ਾਮ ਨੂੰ ਮਾਈਕ ਬੋਲੀਆਂ ਪਾਉਣ ਵਾਸਤੇ। ਤੇ ਆਹ ਹੈਗਾ ਆਪਣਾ ਡੀਜੇ। ਇਹ ਵੀ ਥੋੜ੍ਹਾ ਸਾਫ਼ ਕਰਨ ਵਾਲਾ, ਇਹਨੂੰ ਵੀ ਸਾਫ਼ ਕਰਦੀ। ਨਾਲੇ ਇਹ ਤੇ ਵੀ ਫੇਰਨ ਵਾਲਾ ਵਾ।
ਇਹ ਸਾਰੇ ਤੇਰੇ ਕੰਮ ਆ।
ਸਫਾਈ ਦੇ ਕੰਮ ਮੇਰੇ। ਚੱਲ ਫਿਰ ਤੁਸੀਂ ਵਜਾ ਦਿਓ ਡੀਜੇ। ਡੀਜੇ ਵਾਲੇ ਬਾਬੂ, ਗਾਣਾ ਲਗਾ। ਮਾਈਕ। ਮਾਮਾ ਮੀਆ।
Check, check, mic check, check. Check. ਸਹੀ ਹੈ ਨਾ?
ਲੈ ਮੈਂ ਵੀ ਬੋਲ ਕੇ ਵੇਖ।
ਬੋਲੀਆਂ ਪਾਉਣ ਵਾਸਤੇ।
Qualsiasi cosa tu scelga di fare, con Shopify sarà un grande successo.
Hello, hello, ਹਾਂਜੀ, ਸਵਾਗਤ ਆ ਤੁਹਾਡਾ ਜੀ ਆਪਣੇ ਸੈੱਟ ਤੇ। ਅੱਜ ਆਪਾਂ ਆਏ ਆ ਤੀਆਂ ਵਾਲੇ ਸੈੱਟ ਤੇ, ਤੇ ਕਰੀ ਜਾਂਦੇ ਆਪਾਂ ਤਿਆਰੀ। ਪੀਂਘਾਂ ਇਹ ਪਾਈ ਜਾਂਦੇ ਆ, ਮੈਂ ਬਾਕੀ ਦੇਖਦੀ ਆ ਕੀ ਤਿਆਰੀ ਕਰਨੀ ਆ। ਠੀਕ ਹੈ ਜੀ, ਮਿਲਦੇ ਆ ਫਿਰ ਸ਼ਾਮ ਨੂੰ। Bye bye. ਹੁਣ ਮੈਂ ਪੈਪ ਲਾ ਕੇ ਧੋਣ ਲੱਗੀ ਆ ਕੁਰਸੀਆਂ। ਉੱਧਰ ਪਈਆਂ ਕੁਛ, ਸਾਰੀਆਂ ਧੋਣੀਆਂ।
ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਜੋਗੀ ਆ ਨੀ ਗਿਆ।
ਪੈ ਗਈ ਪੀਂਘ।
ਸਹੀ ਹੈ ਨਾ? ਬਾਹਲੀ ਉੱਚੀ ਨਾ ਨੀਵੀਂ ਹੈ ਨਾ। ਇੱਧਰਲੀ ਤੇ ਬੈਠ।
ਅਸੀਂ ਆਪਣੇ ਸੱਭਿਆਚਾਰ ਨੂੰ ਇੱਥੇ ਵੀ ਉੱਦਾਂ ਹੀ ਰੱਖਿਆ ਹੋਇਆ ਵਾ। ਤੀਆਂ ਦਾ ਆਪਾਂ ਕਰ ਰਹੇ ਹਾਂ ਤਿਉਹਾਰ ਤੇ ਉਵੇਂ ਆਪਾਂ ਮਨਾਵਾਂਗੇ। ਪੂਰੀਆਂ ਕੁਛ ਕੁਛ ਜਿਵੇਂ ਮਰਜ਼ੀ ਆ ਤੇ ਪਰ ਆਪਦੇ ਸੱਭਿਆਚਾਰ
ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ।
ਜਿਹੜੀ ਗਰਦ ਜੀ ਸਾਰੀ ਪਾਣੀ ਨਾਲ ਲਹਿ ਜੂਗੀ, ਫਿਰ ਬਾਅਦ ਚ ਕੱਪੜਾ ਫੇਰ ਦਿੰਦੀ ਆ ਦਵਾਈ ਲਾ ਕੇ।
ਆਹ ਤਾਂ ਵੈਸੇ ਠੀਕ ਆ ਇਹਨਾਂ ਦਾ, ਨਾ ਉਹ ਥੋੜ੍ਹੀਆਂ ਜਿਹੀਆਂ ਜ਼ਿਆਦਾ, ਉਹ ਮੈਨੂੰ ਲੱਗਦਾ ਪੁਰਾਣੀਆਂ ਆ। ਹਾਂਜੀ, ਆਪਾਂ ਇੰਨੀ ਕੁ ਕਰਤੀ। ਹਾਂਜੀ, ਆਹ ਹੋ ਗਈ ਆਪਣੀ ਤਿਆਰੀ ਕੰਪਲੀਟ। ਤੇ ਹੁਣ ਬਸ ਜਾਣਾ ਮੈਂ ਵੀ ਕੰਮ ਤੇ, 9:30 ਹੋ ਗਏ ਆ। ਇੰਨੀ ਕੁ ਕਰਵਾਤੀ ਆ ਤਿਆਰੀ ਤੇ ਬਾਕੀ ਇਹ ਬੱਚਿਆਂ ਦੇ ਨਾਲ ਆਉਣਗੇ। ਅਜੇ ਤਾਂ ਬੱਚੇ ਸੁੱਤੇ ਪਏ ਸੀਗੇ ਤੇ ਬਾਕੀ ਜਿਹੜੀ ਰਹਿ ਗਈ ਉਹ ਕਰ ਦੇਣਗੇ। ਆ ਇੱਧਰ ਇਹ ਲਾਈ ਜਾਂਦੇ ਆ ਫੁਲਕਾਰੀ, ਇੱਕ ਰਹਿ ਗਈ ਸੀਗੀ। ਤੇ ਆਹ ਲਾਈਆਂ ਪੱਖੀਆਂ, ਆਹ ਡੋਰੀਆਂ ਲਾਈਆਂ, ਤੇ ਆਹ ਇੱਥੇ ਪੋਸਟਰ ਲਾਤਾ ਤੀਆਂ ਦਾ ਜਿਹੜਾ ਮਹਿਕ ਨੇ ਬਣਾਇਆ ਸੀ। ਇਹ ਮੈਂ ਬਹੁਤ ਬੰਨ੍ਹੀ ਆ, ਤੁਸੀਂ ਰਹਿਣ ਦਿਓ, ਇਹਨੂੰ ਆਏਂ ਰਹਿਣ ਦਿਓ, ਹਿਲਾਇਓ ਨਾ ਫੇਰ ਇਹਨੇ। ਕਿਉਂ? ਤੇ ਇੱਧਰ ਪਾਈਆਂ ਆਪਾਂ ਪੀਂਘਾਂ, ਪੀਂਘਾਂ ਦੇ ਨਾਲ ਵੀ ਦੁਪੱਟੇ ਲਪੇਟ ਤੇ। ਇੱਕ ਪੋਸਟਰ ਇੱਥੇ ਲਾਇਆ ਚਰਖਾ ਕੱਤਦਿਆਂ ਦਾ, ਇੱਕ ਪੋਸਟਰ ਆਹ ਲਾਇਆ। ਆਹ ਇੱਥੇ ਬੈਠਣ ਨੂੰ ਲਾਤੇ ਆਪਾਂ ਸੋਫੇ। ਕੁਛ ਸੋਫੇ ਕੁਰਸੀਆਂ ਇੱਧਰ ਲਾਤੀਆਂ। ਆ ਇੱਧਰ ਲਾਤੇ ਆਪਾਂ ਟੇਬਲ, ਜਿੱਥੇ ਖਾਣ ਪੀਣ ਨੂੰ ਰੱਖਣਾ। ਉੱਧਰ ਬੱਚਿਆਂ ਦੇ ਝੂਲੇ ਲੱਗੇ ਹੋਏ ਆ। ਬਸ ਇੰਨੀ ਕੁ ਤਿਆਰੀ ਆਪਾਂ ਕਰਤੀ, ਬਾਕੀ ਜਿਹੜਾ ਰਹਿ ਗਿਆ ਤੇ ਬਾਅਦ ਚ ਕਰ ਦੇਣਗੇ।
ਲਓ ਜੀ, ਆਪਣੀ ਤੀਆਂ ਦੇ ਮੇਲੇ ਦੀ ਤਿਆਰੀ ਹੈ ਜਿਹੜੀ ਕੰਪਲੀਟ ਤਕਰੀਬਨ ਹੋ ਚੁੱਕੀ ਆ। ਸਵੇਰ ਸਵੇਰ ਦਾ ਟਾਈਮ ਆ। ਆਹ ਤੁਸੀਂ ਵੇਖ ਰਹੇ ਹੋ, ਸ਼ੁਰੂ ਤੋਂ ਲੈ ਕੇ ਵਿਖਾਈ ਆ ਵੀ ਤਿਆਰੀ ਕੀ ਕੀ ਕੀਤਾ। ਚੁੰਨੀਆਂ, ਪਰਾਂਦੇ, ਫੁਲਕਾਰੀਆਂ ਜਿਹੜੀਆਂ ਲਾ ਦਿੱਤੀਆਂ। ਇੱਧਰ ਡੋਰੀਆਂ ਤੇ ਪੱਖੀਆਂ, ਮੇਲਾ ਤੀਆਂ ਦਾ ਤੇ ਪਰਾਂਦੇ ਤੇ ਡੋਰੀਆਂ ਤੇ ਪੱਖੀਆਂ, ਇੱਧਰ ਦੁਪੱਟੇ। ਤੇ ਉਹ ਤਿਆਰੀ ਕਰਨ ਆਈਆਂ ਸਾਡੀਆਂ <laughs> ਮੁਟਿਆਰਾਂ, ਪੀਂਘਾਂ ਝੂਟ ਰਹੀਆਂ, ਉਹ ਬੈਠੀਆਂ ਸਾਹਮਣੇ। ਤੇ ਤਕਰੀਬਨ ਤਿਆਰੀ ਕੰਪਲੀਟ ਹੋ ਚੁੱਕੀ ਆ। ਵੇਖ ਰਹੇ ਆ ਤੁਸੀਂ, ਸਾਰੀ ਤਿਆਰੀ ਹੋ ਚੁੱਕੀ ਆ। ਪੀਂਘਾਂ ਰੈਡੀ ਆ ਤੇ ਇੱਧਰ ਟੇਬਲ ਵਗੈਰਾ ਰੈਡੀ ਆ। ਸ਼ਾਮ ਨੂੰ ਇੱਥੇ ਸਾਰੀ ਛਾਂ ਆ ਜਾਣੀ ਆ ਤੇ ਬਹੁਤ ਵਧੀਆ ਮਾਹੌਲ ਆ ਜਿਹੜਾ ਸ਼ਾਮ ਨੂੰ ਇੱਥੇ ਬਣ ਜਾਣਾ, ਜਦੋਂ ਸਾਰੇ ਇਕੱਠੇ ਹੋ ਗਏ। ਤੇ ਪਹੁੰਚੋ ਹੁੰਮ ਹੁਮਾ ਕੇ।